ਜਿਹੜੀ ਹੁਣ ਇਹਨਾਂ ਨੇ ਆ ਪਾਲਿਸੀ ਪਾਸ ਕੀਤੀ ਹੈ ਜੀ, ਉਹਦੇ ਵਿੱਚ ਤਾਂ ਉਹਨਾਂ ਨੇ ਕਲੌਜ਼ਾਂ ਕਈ ਇਹੋ ਜਿਹੀਆਂ ਪਾਈਆਂ ਵੀ ਜੇ ਨਹੀਂ ਕੋਈ ਜ਼ਮੀਨ ਆਪਣੀ ਦਿੰਦਾ, ਉਹਨੂੰ ਕਿਸੇ ਹੋਰ ਤਰੀਕੇ ਨਾਲ ਲੈ ਲੈਣਗੇ ਜੀ ਉਹ।
ਉਹ ਮੇਰੇ ਕੋਲ ਅੱਠ ਕਿੱਲੇ ਨੌਂ ਕਿੱਲੇ ਨੇ ਜੀ, ਮੰਨ ਲਓ ਜੇ ਲੈ ਲੈ ਸਾਰੇ ਆਏ ਨੇ ਵਿੱਚ, ਸਾਰੀ ਜ਼ਮੀਨ ਆਉਂਦੀ ਹੈ ਜੀ। ਮੈਂ ਕੀ ਕਰੂੰ, ਕਿੱਥੇ ਜਾਊਂਗਾ?
ਮੋਹਾਲੀ ਏਰੀਆ ਦੇ ਵਿੱਚ ਕਿੰਨੇ ਕਿੰਨੇ ਕਰੋੜਾਂ ਕਰੋੜਾਂ ਦਾ ਕਿੱਲਾ ਗਿਆ ਜੀ ਉੱਥੇ। ਉੱਥੇ ਲੋਕ ਅੱਜ ਇਹੋ ਜਿਹੇ ਨੇ ਵੀ ਆਪਣੀ ਜ਼ਮੀਨ ਦੇ ਵਿੱਚ ਬਣੇ ਹੋਏ ਕਲੋਨੀਆਂ ਦੇ ਵਿੱਚ ਉਹ ਸਿਕਿਉਰਿਟੀ ਗਾਰਡ ਲੱਗੇ ਹੋਏ ਨੇ। ਅਸੀਂ ਆਪਣੇ ਤੇ ਇਹ ਨੌਬਤ ਨਹੀਂ ਆਉਣ ਦੇਣੀ ਆਪਣੇ ਬੱਚਿਆਂ ਤੇ, ਚਾਹੇ ਸਾਨੂੰ ਕੁਝ ਕਰਨਾ ਪਵੇ।
ਦੇਖੋ, ਸਾਡੇ ਬਡਾਰੂਆਂ ਦੀ ਜ਼ਮੀਨ ਆ ਜੀ, ਪਹਿਲਾਂ ਟਿੱਬੇ ਹੁੰਦੇ ਸਾਡੇ ਇਹ ਪਿੰਡ ਸਮਰਾਲੇ ਵਾਲਾ ਮਾਛੀਵਾੜਾ ਰੋਡ ਦੇ ਉੱਪਰ ਆ, ਸਾਡੇ ਬਹੁਤ ਵੱਡੇ ਵੱਡੇ ਟਿੱਬੇ ਹੁੰਦੇ। ਸਾਡੇ ਬਜ਼ੁਰਗਾਂ ਨੇ ਜੀ ਰੇਹੜੀਆਂ ਨਾਲ ਟਰਾਲੀਆਂ ਨਾਲ ਰੇਤਾ ਚੱਕ ਕੇ ਉਪਜਾਊ ਜ਼ਮੀਨ ਬਣਾਈ ਆ। ਉਹ ਜ਼ਮੀਨ ਹੁਣ ਸਾਡੀ ਮਾਂ ਸੀ, ਮਾਂ ਨੂੰ ਥੋੜ੍ਹੀ ਛੱਡ ਸਕਦੇ ਆ ਜੀ।
ਤਾਂ ਜੋਧਾ ਦੇ ਵਿੱਚ ਮੌਜੂਦ ਆ ਜੋਧਾ ਪਿੰਡ, ਜਿੱਥੇ ਅੱਜ ਮੋਰਚਾ ਲਗਾਇਆ ਗਿਆ। ਮੋਰਚਾ ਜਿਹੜਾ ਹੈ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਅਰਬਨ ਐਸਟੇਟਸ ਜਿਹੜੀਆਂ ਬਣਨ ਜਾ ਰਹੀਆਂ, ਜਿਸ ਦੇ ਅਧੀਨ ਜਿਹੜਾ ਹੈ ਲੁਧਿਆਣੇ ਦਾ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲਾ ਜਿਹੜਾ ਹੈ ਉਹ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜਿਹੜਾ ਹੈ ਉਹ ਕਿਸਾਨਾਂ ਕੋਲ ਲਿਆ ਜਾਵੇਗਾ। ਤਾਂ ਹੁਣ ਜੋਧਾ ਪਿੰਡ ਦੇ ਵਿੱਚ ਕਈ ਇਹੋ ਜਿਹੇ ਕਿਸਾਨ ਪਹੁੰਚੇ ਆ ਜਿਨ੍ਹਾਂ ਦਾ ਅਸਲ ਦੇ ਵਿੱਚ ਜੋਧਾ ਪਿੰਡ ਦੇ ਨਜ਼ਦੀਕ ਵੀ ਨਹੀਂ ਰਹਿੰਦੇ। ਆ ਮੇਰੇ ਨਾਲ ਪਿੱਛੇ ਦੇਖ ਸਕਦੇ ਹੋ, ਇਹ ਪਿੰਡ ਵਾਸੀ ਜਿਹੜੇ ਨੇ ਇਹ ਮਾਛੀਵਾੜੇ ਦੇ ਇੱਕ ਪਿੰਡ ਦੇ ਨੇ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਇਹਨਾਂ ਦੀ ਜ਼ਮੀਨ ਵੀ ਜਿਹੜੀ ਵਿੱਚ ਆਈ ਆ। ਤਾਂ ਤੁਹਾਨੂੰ ਤਾਂ ਸਰਕਾਰ ਫਾਇਦੇ ਬੜੇ ਦੇਣ ਜਾ ਰਹੀ ਆ, ਤੁਹਾਡੀ ਇੱਕ ਕਿੱਲੇ ਦੇ ਬਜਾਏ ਜਿਹੜਾ ਹੈ ਉਹ ਹਜ਼ਾਰ ਗੱਜ ਵੀ ਦੇਗੀ, ਤੁਹਾਨੂੰ ਦੋ ਸੌ ਗੱਜ ਜਿਹੜਾ ਕਮਰਸ਼ੀਅਲ ਵੀ ਦੇਗੀ। ਤੁਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ?
ਨਹੀਂ, ਜਿਹੜੇ ਗਾਜ ਦੇਣੇ ਨੇ ਜਿਹਨੇ ਸਾਨੂੰ ਪਲਾਟ ਦੇਣੇ ਨੇ, ਉਹ 'ਤੇ ਅਸੀਂ ਰੋਟੀ ਖਾ ਲਾਂਗੇ। ਸਾਡਾ ਆਮਦਨ ਜਿਹੜੀ ਹੁਣ ਜੀ ਅੱਜ ਮੰਨ ਲਓ ਸਾਡੀ ਖੇਤੀ ਕਰ ਰਹੇ ਹਾਂ, ਜਿਹੜੀ ਸਾਡੀ ਆਮਦਨ ਆ ਇਹਨਾਂ ਨੇ ਉਹ ਖਤਮ ਹੋ ਜਾਣੀ ਆ। ਜਿਹੜੇ ਪਲਾਟ ਪਏ ਨੇ ਉਹ ਤਾਂ ਜੇ ਵੇਚਣੇ ਵੀ ਹੁਣ ਜ਼ਿਮੀਂਦਾਰਾਂ ਨੂੰ ਲੋੜ ਆ, ਉਹ ਤਾਂ ਦਸ ਦਸ ਵੀਹ ਵੀਹ ਸਾਲ ਨਹੀਂ ਵਿਕਣੇ। ਅਸੀਂ ਤਾਂ ਮਤਲਬ ਟਿਫਨ ਚੱਕ ਕੇ ਜਾਣਾ ਪੈਣਾ ਜੀ ਸਾਨੂੰ ਫੈਕਟਰੀਆਂ 'ਚ।
ਪਰ ਗੱਲ ਇਹ ਆਂਦੀ ਨਾ, ਜਦੋਂ ਕੋਈ ਕਾਰਪੋਰੇਟ ਘਰਾਣੇ ਦਾ ਬੰਦਾ ਆਂਦਾ, ਉਹ ਰੇਟ ਵਧੀਆ ਦਿੰਦਾ, ਉਹ ਤਾਂ ਕਿਸਾਨ ਦੇ ਦਿੰਦੇ ਆ।
ਨਹੀਂ, ਦੇਖੋ ਮਜਬੂਰੀ ਹੁੰਦੀ, ਸਾਰੀ ਥੋੜ੍ਹੀ ਦਿੰਦਾ ਜੀ, ਅਗਲਾ ਸੋਚ ਕੇ ਦਿੰਦਾ ਵੀ ਚੱਲ ਮੇਰੇ ਕੋਲ ਇੰਨੀ ਬਚ ਜਾਣੀ ਆ। ਇਹਦੇ ਵਿੱਚ ਤਾਂ ਕੋਈ ਵੀ ਨਹੀਂ ਲੈਣੀ ਹੈਗੀ। ਹੁਣ ਮੇਰੇ ਕੋਲ ਅੱਠ ਕਿੱਲੇ ਨੌਂ ਕਿੱਲੇ ਨੇ ਜੀ, ਮੰਨ ਲਓ ਜੇ ਲੈ ਲੈ ਸਾਰੇ ਆਏ ਨੇ ਵਿੱਚ, ਸਾਰੀ ਜ਼ਮੀਨ ਆਉਂਦੀ ਹੈ ਜੀ। ਮੈਂ ਕੀ ਕਰੂੰ, ਕਿੱਥੇ ਜਾਊਂਗਾ?
ਤੁਹਾਡੀ ਸਾਰੀ ਦੀ ਸਾਰੀ ਜ਼ਮੀਨ ਵਿੱਚ ਆ
ਮੇਰੀ ਸਾਰੀ ਦੀ ਸਾਰੀ ਆ ਰਹੀ ਹੈ ਜੀ ਦੋਵੇਂ ਮੋਟਰਾਂ।
ਤੁਹਾਡੀ ਤਾਂ ਫਿਰ ਜ਼ਮੀਨ ਨਾਲ ਯਾਦਾਂ ਹੀ ਬਹੁਤ ਹੋਣੀਆਂ। ਤੁਸੀਂ ਅੱਠ ਕਿੱਲੇ ਕੇ ਤੁਸੀਂ ਅੱਜ ਦੀ ਥੋੜੀ ਨਾ ਹੋਣੀ ਆ, ਪੁਸ਼ਤੈਨੀ ਹੋਣੀ ਆ, ਤੁਹਾਡੇ ਪਿਓ ਦਾਦੇ ਵੀ ਉਸੇ ਜ਼ਮੀਨ ਤੇ ਵਾਹੁੰਦੇ ਹੋਣੇ।
ਬਿਲਕੁਲ, ਸਾਡੇ ਬਡਾਰੂਆਂ ਦੀ ਜ਼ਮੀਨ ਆ ਜੀ, ਪਹਿਲਾਂ ਟਿੱਬੇ ਹੁੰਦੇ ਸਾਡੇ ਇਹ ਪਿੰਡ ਸਮਰਾਲੇ ਵਾਲਾ ਮਾਛੀਵਾੜਾ ਰੋਡ ਦੇ ਉੱਪਰ ਆ, ਸਾਡੇ ਬਹੁਤ ਵੱਡੇ ਵੱਡੇ ਟਿੱਬੇ ਹੁੰਦੇ। ਸਾਡੇ ਬਜ਼ੁਰਗਾਂ ਨੇ ਜੀ ਰੇਹੜੀਆਂ ਨਾਲ ਟਰਾਲੀਆਂ ਨਾਲ ਰੇਤਾ ਚੱਕ ਕੇ ਉਪਜਾਊ ਜ਼ਮੀਨ ਬਣਾਈ ਆ। ਉਹ ਜ਼ਮੀਨ ਹੁਣ ਸਾਡੀ ਮਾਂ ਸੀ, ਮਾਂ ਨੂੰ ਥੋੜ੍ਹੀ ਛੱਡ ਸਕਦੇ ਆ ਜੀ। ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਸਾਡੇ ਬਾਰੇ ਸੋਚੇ ਮਾੜਾ ਮੋਟਾ, ਇਹ ਸੱਤਾ ਦੇ ਵਿੱਚ ਸਦਾ ਸੱਤਾ ਨਹੀਂ ਰਹਿੰਦੀ ਹੁੰਦੀ, ਜੋ ਜਾਂਦਾ ਜਾਂਦਾ ਕੋਈ ਭਗਵੰਤ ਮਾਨ ਚੰਗਾ ਕਰ ਜਾਵੇ ਤਾਂ ਚੰਗੀ ਗੱਲ ਆ।
ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਬਾਲਿਓ ਜੀ, ਸਮਰਾਲੇ ਔਰ ਮਾਛੀਵਾੜਾ ਦੇ ਪਿੰਡ ਵਿਚਾਲੇ ਬਾਲਿਓ ਪਿੰਡ ਆ ਜੀ ਆਪਣਾ।
ਤੇ ਕਿਉਂ ਨਹੀਂ ਦੇਣਾ ਚਾਹੁੰਦੇ? ਕਿਉਂਕਿ ਗੱਲ ਇਹ ਆਂਦੀ ਹੈ ਵੀ ਸਰਕਾਰ ਤਾਂ ਇਹ ਕਹਿ ਰਹੀ ਹੈ ਵੀ ਤੁਹਾਨੂੰ ਫਾਇਦਾ ਹੋਏਗਾ, ਦੂਜੇ ਪਾਸੇ ਗੱਲਾਂ ਐਵੇਂ ਕਹੀ ਜਾ ਰਹੀਆਂ ਵੀ ਇਹੋ ਜਿਹੇ ਧਰਨੇ ਤਾਂ ਲਗਾਏ ਜਾ ਰਹੇ ਆ ਵੀ ਕਿਤੇ ਨਾ ਕਿਤੇ ਤੁਹਾਡੀਆਂ ਜ਼ਮੀਨਾਂ ਦੇ ਰੇਟ ਜਿਹੜੇ ਆ ਉਹ ਤੁਹਾਨੂੰ ਵੱਧ ਮਿਲਣ, ਵੀ ਰੇਟ ਜੇ ਵੱਧ ਮਿਲ ਗਏ ਤਾਂ ਕਿਸਾਨ ਦੇ ਦੇਣਗੇ।
ਨਹੀਂ ਨਹੀਂ, ਰੇਟ ਵਾਲਾ ਤਾਂ ਕੋਈ ਚੱਕਰ ਨਹੀਂ ਜੀ ਹੈਗਾ। ਕਿਸਾਨ ਅਸੀਂ ਕਿਸਾਨ ਜ਼ਮੀਨ ਦੇ ਨਾਲ ਹੀ ਆ ਨਾ ਜੀ।
ਜੇ ਸਾਡੇ ਕੋਲ ਜ਼ਮੀਨ ਨਹੀਂ ਰਹੂ, ਅਸੀਂ ਕਿਸਾਨ ਫਿਰ ਕੀ ਕਰਾਂਗੇ ਜੀ? ਕਿਉਂਕਿ ਜੋ ਜਦ ਜ਼ਮੀਨ ਸਾਡੀ ਮਾਂ ਜੀ, ਜ਼ਮੀਨ ਸਾਡੇ ਕੋਲ ਨਾ ਰਹੀ ਤਾਂ ਅਸੀਂ ਕਿਸਾਨ ਵੀ ਨਹੀਂ ਬਚਣਾ, ਜ਼ਿਮੀਂਦਾਰ ਹਾਂ। ਜ਼ਿਮੀਂਦਾਰ ਜ਼ਮੀਨ ਦੇ ਨਾਲੇ ਬਚਦਾ ਕੋਈ ਵੀ ਜੀ। ਫਿਰ ਜਦ ਜ਼ਮੀਨ ਨਹੀਂ ਹੋਊਗੀ ਕੀ? ਸਾਡੇ ਦਾਦਿਆਂ ਨੇ, ਬਜ਼ੁਰਗਾਂ ਨੇ ਉਪਜਾਊ ਕੀਤੀਆਂ ਜ਼ਮੀਨਾਂ ਜੀ, ਠੀਕ ਹੈ ਜੀ। ਅਸੀਂ ਹੁਣ ਤੱਕ ਸਾਂਭੀਆਂ, ਗਾਹਾਂ ਸਾਨੂੰ ਇਹ ਵੀ ਚੱਲ ਸਾਡੇ ਬੱਚੇ ਸਾਂਭਣਗੇ ਜੀ। ਜੇ ਸਾਤੋਂ ਇਹ ਲੈ ਲਈਆਂ ਜ਼ਮੀਨਾਂ, ਸਾਡੇ ਬੱਚੇ ਕੀ ਕਰਨਗੇ ਜੀ ਅੱਗੇ? ਪੈਸਾ ਤਾਂ ਨਹੀਂ ਸਦਾ ਹੀ ਕੋਲ ਰਹਿੰਦਾ ਜੀ। ਹੁਣ ਤੋਂ ਪਹਿਲਾਂ ਆਪਾਂ ਕਿੰਨੀ ਜਗ੍ਹਾ ਤੇ ਜ਼ਮੀਨਾਂ ਐਕਵਾਇਰ ਹੋਈਆਂ ਨੇ, ਉੱਥੇ ਲੋਕਾਂ ਦਾ ਹਾਲ ਕੀ ਦੇਖਦੇ ਹੀ ਆ ਜੀ ਆਪਾਂ। ਮੋਹਾਲੀ ਏਰੀਆ ਦੇ ਵਿੱਚ ਕਿੰਨੇ ਕਿੰਨੇ ਕਰੋੜਾਂ ਕਰੋੜਾਂ ਦਾ ਕੀਲਾ ਗਿਆ ਜੀ ਉੱਥੇ। ਉੱਥੇ ਲੋਕ ਅੱਜ ਇਹੋ ਜਿਹੇ ਨੇ ਵੀ ਆਪਣੀ ਜ਼ਮੀਨ ਦੇ ਵਿੱਚ ਬਣੇ ਹੋਏ ਕਲੋਨੀਆਂ ਦੇ ਵਿੱਚ ਉਹ ਸਿਕਿਉਰਿਟੀ ਗਾਰਡ ਲੱਗੇ ਹੋਏ ਨੇ ਜੀ। ਅਸੀਂ ਆਪਣੇ ਤੇ ਇਹ ਨੌਬਤ ਨਹੀਂ ਆਉਣ ਦੇਣੀ ਆਪਣੇ ਬੱਚਿਆਂ ਤੇ, ਚਾਹੇ ਸਾਨੂੰ ਕੁਝ ਕਰਨਾ ਪਵੇ ਜੀ।
ਜੇ ਜ਼ਮੀਨ ਵੇਚਣੀ ਪੈ ਗਈ, ਨੌਬਤ ਹੀ ਆ ਗਈ, ਫਿਰ ਕੀ ਕਿੰਨੇ ਦੀ ਵੇਚੋਗੇ ਜਾਂ ਨਹੀਂ?
ਨਹੀਂ ਜੀ, ਵੇਚਣੀ ਨਹੀਂ ਜੀ ਅਸੀਂ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਨੇ ਵੀ ਸਾਨੂੰ ਉਜਾੜੋ ਨਾ। ਅਸੀਂ ਬਹੁਤ ਪੁਸ਼ਤੈਨੀ ਉਰੇ ਰਹਿੰਦੇ ਆ ਜੀ। ਅਸੀਂ ਕਿਹੜਾ ਆਏ ਆ ਵੀ ਟੱਪਰੀ ਵਾਸੀ ਆ, ਕਦੇ ਇੱਥੇ ਆ ਗਏ, ਕਦੇ ਕਿਤੇ ਹੋਰ ਚਲੇ ਗਏ ਜੀ। ਸਾਡੀਆਂ ਪੁਸ਼ਤਾਂ ਹੀ ਉਰੇ ਹੋ ਗਈਆਂ ਜੀ, ਪਰ ਇਹ ਸਾਨੂੰ ਉਜਾੜਨ ਨਾ ਜੀ ਉਰੋਂ।
ਪਰ ਰੌਲਾ ਕਾਹਦਾ? ਕਿਉਂਕਿ ਉਹ ਤਾਂ ਕਹਿੰਦੇ ਭਾਵੇਂ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ ਤੁਸੀਂ ਨਾ ਦਿਓ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਉਹ ਤਾਂ ਜੀ ਉੱਪਰ ਉੱਪਰੋਂ ਕਹਿ ਰਹੇ ਨੇ ਨਾ ਜੀ। ਜਿਹੜੀ ਹੁਣ ਇਹਨਾਂ ਨੇ ਆ ਪਾਲਿਸੀ ਪਾਸ ਕੀਤੀ ਹੈ ਜੀ, ਉਹਦੇ ਵਿੱਚ ਤਾਂ ਉਹਨਾਂ ਨੇ ਕਲੌਜ਼ਾਂ ਕਈ ਇਹੋ ਜਿਹੀਆਂ ਪਾਈਆਂ ਵੀ ਜੇ ਨਹੀਂ ਕੋਈ ਜ਼ਮੀਨ ਆਪਣੀ ਦਿੰਦਾ, ਉਹਨੂੰ ਕਿਸੇ ਹੋਰ ਤਰੀਕੇ ਨਾਲ ਲੈ ਲੈਣਗੇ ਜੀ ਉਹ। ਹੁਣ ਵੀਰ ਉੱਥੇ ਦੱਸ ਰਹੇ ਸੀ ਇੱਕ ਵੀ ਉਹਨਾਂ ਨੇ ਕਈ ਇਹੋ ਜਿਹੇ ਵਿੱਚ ਕਲੌਜ਼ਾਂ ਆਪਣੀਆਂ ਪਾਤੀਆਂ ਵੀ ਜੇ ਮੰਨ ਲਓ ਆਪਾਂ ਨਹੀਂ ਮੰਨਦੇ ਤਾਂ ਉਹ ਲੈ ਸਕਦੇ ਆਪਾਂ ਤੋਂ।
ਮਤਲਬ ਤੁਸੀਂ ਕਹਿ ਰਹੇ ਹੋ ਵੀ ਜ਼ਮੀਨ ਕਿੱਥੇ ਨਾ ਕਿੱਥੇ ਉਹ ਲੈ ਹੀ ਲੈਣੀ ਆ।
ਹਾਂਜੀ ਹਾਂ, ਉਹ ਖੋਹਣ ਨੂੰ ਫਿਰਦੇ ਆ ਸਾਤੋਂ ਜੀ। ਤਾਂ ਪਰ ਇਹ ਅਸੀਂ ਐਨੀ ਸੌਖੀ ਨਹੀਂ ਜੀ ਦੇਣੀ, ਦੇਣੀ ਨਹੀਂ ਜ਼ਮੀਨ। ਅਸੀਂ ਜ਼ਮੀਨ ਦੇ ਕੇ ਜਾਵਾਂਗੇ ਕਿੱਥੇ ਜੀ?
ਪਰ ਉਹ ਤਾਂ ਕਹਿੰਦੇ ਤੁਹਾਡਾ ਦੋ ਕਰੋੜ ਦਾ ਕਿੱਲਾ ਅਸੀਂ ਪੰਜ ਕਰੋੜ ਦਾ ਬਣਾ ਕੇ ਦੇਵਾਂਗੇ ਤੁਹਾਨੂੰ।
ਨਹੀਂ ਨਹੀਂ, ਪੰਜ ਕਰੋੜ ਹੁਣ ਤੁਸੀਂ ਦੇਖੋ ਜੀ, ਉਹ ਕਹਿੰਦੇ ਨੇ ਜੀ ਅਸੀਂ ਆਬਾਦ ਕਰਕੇ ਦੇਵਾਂਗੇ ਜੀ। ਹੁਣ ਚੌਵੀ ਹਜ਼ਾਰ ਏਕੜ ਆ ਜੀ, ਚੌਵੀ ਹਜ਼ਾਰ ਏਕੜ ਕਿਤੇ ਸਾਲ 'ਚ ਆਬਾਦ ਹੋ ਜੂ ਜੀ ਜਾਂ ਦੋ ਸਾਲ 'ਚ ਹੋ ਜੂ? ਹੁਣ ਮੇਰੇ ਹਿਸਾਬ ਨਾਲ ਚੌਵੀ ਹਜ਼ਾਰ ਏਕੜ ਦੇ ਵਿੱਚ ਲੁਧਿਆਣਾ ਬਣਿਆ ਹੋਊ, ਲੁਧਿਆਣਾ ਕਿਤੇ ਅੱਜੇ ਬਣ ਗਿਆ ਜੀ। ਇਹਨੂੰ ਤਾਂ ਵੀਹ ਵੀਹ ਸਾਲ ਲੱਗ ਗਏ ਜੀ ਆਬਾਦ ਹੋਣ ਨੂੰ। ਜਿਹੜੀ ਅੱਜ ਇਹਨਾਂ ਨੇ ਜ਼ਮੀਨ ਲੈ ਲਈ, ਸਾਨੂੰ ਤਾਂ ਵੀਹ ਸਾਲ ਉਹਦਾ ਕੁਝ ਵੀ ਨਹੀਂ ਮਿਲਣਾ ਜੀ। ਕੀ ਕਰਾਂਗੇ ਅਸੀਂ ਵੀਹ ਸਾਲ, ਕਿੱਥੋਂ ਰੋਟੀ ਖਾਵਾਂਗੇ? ਤੇ ਇਹ ਗਲਤ ਆ ਜੀ ਇਹਨਾਂ ਦੀ ਪਾਲਿਸੀ।
ਜਿਹੜੀ ਸਾਡੀ ਜ਼ਮੀਨ ਆ ਜੀ ਇਹ, ਜਿਹੜੀ ਸਾਡੀ ਜ਼ਮੀਨ ਆ ਜੀ ਇਹ, ਸਾਡੇ ਕੋਲ ਨਹਿਰੋਂ ਪਾਣੀ ਲੰਘਦਾ ਨਾਲ ਸਾਡੇ ਜੀ ਵੀਹ ਵੀਹ ਫੁੱਟ ਤੇ ਪਾਣੀ ਆ ਸਾਡੇ, ਵੀਹ ਵੀਹ ਫੁੱਟ ਤੇ ਨਹਿਰ ਦੇ ਨਾਲ ਮੋਟਰਾਂ ਸਾਡੀਆਂ ਜੀ।
ਵੀਹ ਫੁੱਟ ਤੇ ਤੁਹਾਡੇ? ਅੱਛਾ,
ਸਾਡਾ ਤਕਰੀਬਨ ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਹੋਊਗਾ। ਸਾਡੇ ਅਠਾਰਾਂ ਸੌ ਉੱਨੀ ਫੁੱਟ ਕਈ ਪਈਆਂ ਨੇ ਆਪਣੇ ਖੂਹੀਆਂ ਨੇ ਜੀ। ਪਾਣੀ ਸਾਡੇ ਬਹੁਤ ਲੋਟ ਆ। ਸਰਕਾਰ ਸਾਡੇ ਨਾਲ ਨਜਾਇਜ਼ ਧੱਕਾ ਕਰੀ ਕਿਉਂ? ਸਾਡੀ ਪੱਧਰ ਜਗ੍ਹਾ ਹੈ, ਜ਼ਮੀਨ ਆ, ਇਹ ਉਪਜਾਊ ਆ, ਸਾਨੂੰ ਖੇਤੀ ਕਰ ਲੈਣ ਦਿਓ। ਸਰਕਾਰ ਨੂੰ ਬੇਨਤੀ ਉਹ ਕਰਦੇ ਆ ਜੀ ਵੀ ਸਾਨੂੰ ਇਹ ਖੇਤਾਂ ਦੇ ਵਿੱਚ ਸਾਨੂੰ ਬਣ ਕੇ ਰਹਿਣ ਦਿਓ।
ਨਹਿਰੀ ਜ਼ਮੀਨ ਹੈ ਫਿਰ ਤਾਂ ਉਪਜਾਊ ਬੜੀ ਹੈ, ਉਹ ਨਹਿਰ ਦੇ ਨਾਲ ਨਾਲ ਜਾਂਦੀ ਹੈ ਬਹੁਤ।
ਬਿਲਕੁਲ ਉਪਜਾਊ ਹੈ ਜੀ, ਗੰਨਾ ਹੁੰਦਾ ਜੀ, ਆਲੂ ਹੁੰਦੇ ਨੇ, ਸਬਜ਼ੀਆਂ ਹੁੰਦੀਆਂ ਨੇ, ਕਣਕ ਝੋਨਾ ਹੁੰਦਾ ਜੀ। ਬਹੁਤ ਉਪਜਾਊ ਜ਼ਮੀਨ ਆ। ਪਹਿਲਾਂ ਟਿੱਬੇ ਹੁੰਦੇ ਸੀ ਬਹੁਤ ਜ਼ਿਆਦਾ, ਹੁਣ ਸਾਡੇ ਪਾਣੀ ਉੱਪਰ ਆ ਜੀ, ਸਾਨੂੰ ਨਾ ਉਜਾੜਿਆ ਜਾਵੇ।
ਮਤਲਬ ਤੁਹਾਡੇ ਪਿਓ ਦਾਦੇ ਨੇ ਜ਼ਮੀਨ ਉਹ ਉਪਜਾਊ ਕੀਤੀ, ਪਰਤ ਕੀਤੀ, ਤੁਸੀਂ ਕਿਹਾ ਟਿੱਬੇ ਸੀ ਵੀ ਜ਼ਮੀਨ ਜਿਹੜੀ ਆ ਪੂਰੀ ਉਹਨਾਂ ਨੇ ਉਪਜਾਊ ਬਣਾਈ, ਤੇ ਹੁਣ ਉਹੀ ਤੁਹਾਡੇ ਤੋਂ ਖੋਹਣ ਚੱਲੇ ਆ।
ਖੋਹ ਰਹੇ ਨੇ ਜੀ ਜ਼ਮੀਨ ਸਾਡੀ ਮਾਂ ਸੀ, ਦੱਸ ਕਿੱਥੇ ਜਾਵਾਂਗੇ ਜੀ? ਜੇ ਅੱਜ ਅਸੀਂ ਜ਼ਮੀਨ ਉਰੇ ਵੇਚਦੇ ਵੀ ਹਾਂ, ਚਲੋ ਮੰਨਦੇ ਜੀ ਦੋ ਕਰੋੜ ਰੁਪਈਆ ਦੇਣਗੇ ਕਿੱਲੇ ਦਾ ਇਹ, ਜਿੱਥੇ ਜ਼ਮੀਨ ਲੈਣੀ ਆ ਜਾ ਕੇ ਉਹਨਾਂ ਦਾ ਵੀ ਰੇਟ ਵੱਧ ਜਾਣੇ ਨੇ। ਦੂਜੀ ਗੱਲ ਆ ਜੀ, ਉਰੇ ਸਾਡਾ ਪਿੰਡ ਆ, ਅਸੀਂ ਘਰ ਬੈਠੇ ਹਾਂ। ਜੇ ਹੁਣ ਹੋਰ ਦੂਰ ਜਾਵਾਂਗੇ, ਚਾਲੀ ਕਿਲੋਮੀਟਰ ਤੋਂ ਪੈਂਤੀ ਕਿਲੋਮੀਟਰ ਤੋਂ ਦੂਰ ਜ਼ਮੀਨ ਨਹੀਂ ਮਿਲਣੀ ਸਾਨੂੰ, ਇੰਨੀ ਦੂਰ ਜਾਣਾ ਪੈਣਾ ਸਾਨੂੰ।
ਜੇ ਸਰਕਾਰ ਧੱਕਾ ਕਰਦੀ ਹੈ ਫਿਰ ਕੀ ਕਰੋ?
ਧੱਕਾ ਅਸੀਂ ਰੋਕਾਂਗੇ ਜੀ, ਅੜਾਂਗੇ, ਜਾਨਾਂ ਜਾਣ ਜਾਂਦੀਆਂ, ਸਰਕਾਰ ਸਾਡੀ ਜਾਨ ਲੈ ਲੂਗੀ, ਕੋਈ ਬੜੀ ਗੱਲ ਨਹੀਂ, ਸਾਡੀਆਂ ਜ਼ਮੀਨਾਂ ਤਾਂ ਰਹਿ ਜਾਣਗੀਆਂ। ਅਸੀਂ ਵਿਰੋਧ ਕਰਦੇ ਹਾਂ ਜੀ ਸਰਕਾਰ ਦਾ। ਅਸੀਂ ਤਾਂ ਸਰਕਾਰ ਨੂੰ ਇਹ ਵੀ ਕਹਿੰਦੇ ਹਾਂ ਵੀ ਸੱਤਾ ਦੇ ਵਿੱਚ ਤੁਸੀਂ ਸਦਾ ਨਹੀਂ ਰਹਿਣਾ ਹੈਗਾ, ਵੀ ਤੁਸੀਂ ਸੋਚੋ ਮਾੜਾ ਮੋਟਾ ਜੱਟਾਂ ਬਾਰੇ। ਕਿਸਾਨ ਤੁਹਾਡੇ ਲਈ ਖੜ੍ਹੇ ਨੇ, ਵੋਟਾਂ ਪਾਈਆਂ ਨੇ, ਗਾਂਹ ਵਾਸਤੇ ਤੁਹਾਡੇ ਨੰਬਰ ਬਣਨਗੇ ਜੇ ਮਤਲਬ ਜ਼ਮੀਨਾਂ ਐਕਵਾਇਰ ਨਾ ਕਰਨ ਇਹ।
ਬਾਈ ਜੀ, ਤੁਸੀਂ ਕੀ ਸਮਝਦੇ ਹੋ? ਤੁਸੀਂ ਜ਼ਮੀਨ ਜੇ ਤੁਹਾਡੀ ਕਿੰਨੀ ਜ਼ਮੀਨ ਹੈ ਪਹਿਲਾਂ ਇਹ ਦੱਸੋ।
ਸ- ਮੇਰੇ ਕੋਲ ਅਠਾਰਾਂ ਕਿੱਲੇ ਨੇ ਜੀ।
ਅਠਾਰਾਂ ਦੇ ਅਠਾਰਾਂ ਵਿੱਚ ਆ ਗਏ,
ਅਠਾਰਾਂ ਅਠਾਰਾਂ ਹੀ ਆ ਗਏ ਜੀ ਵਿੱਚ।
ਤੇ ਹੁਣ ਦਿਮਾਗ ਦੇ ਵਿੱਚ ਕੀ ਆ ਰਿਹਾ?
ਹੁਣ ਤਾਂ ਇਹ ਦਿਮਾਗ ਦੇ ਵਿੱਚ ਇਹੀ ਆ ਰਿਹਾ ਵੀ ਹੁਣ ਇਹ ਤਾਂ ਉਜਾੜਾ ਹੀ ਆ। ਜੇ ਹੁਣ ਮੇਰੇ ਅਠਾਰਾਂ ਅਠਾਰਾਂ ਹੀ ਲੈ ਲਏ, ਮੈਨੂੰ ਇਹ ਕਿਸੇ ਪਾਸੇ ਮਿਲਣੇ ਨਹੀਂ ਹੈਗੇ ਇੰਨੇ। ਜੇ ਹੁਣ ਪੰਜਾਹ ਕਿਲੋਮੀਟਰ ਸੱਠ ਕਿਲੋਮੀਟਰ ਤੇ ਮਿਲਣਗੇ ਵੀ ਤਾਂ ਮੈਨੂੰ ਉੱਥੇ ਠੇਕੇ ਤੇ ਦੇਣੀ ਪੈਣੀ ਆ। ਕੋਈ ਵੀ ਮੇਰੀ ਜ਼ਮੀਨ ਦੱਬ ਸਕਦਾ। ਜਿਹੜਾ ਮੇਰੇ ਉਰੇ ਘਰ ਪਿਆ ਹੋਇਆ, ਕੋਠੀ ਪਈ ਹੋਈ ਆ, ਟਰੈਕਟਰ ਸੰਦ ਸੰਧੇੜ ਖੜਾ ਵਾ, ਇਹ ਸਾਰਾ ਖਰਾਬ ਹੈ ਇੱਕ ਤਰ੍ਹਾਂ ਦਾ। ਜਾਂ ਤਾਂ ਮੈਨੂੰ ਉੱਥੇ ਹੀ ਜਾਣਾ ਪੈਣਾ ਉੱਜੜ ਕੇ ਜਿੱਥੇ ਮੈਨੂੰ ਜ਼ਮੀਨ ਮਿਲੂਗੀ, ਤੇ ਇੰਨੀ ਮਿਲਣੀ ਵੀ ਨਹੀਂ ਕਿਸੇ ਪਾਸੇ। ਕਿਤੇ ਦੋ ਮਿਲ ਜਾਣਗੇ, ਕਿਤੇ ਤਿੰਨ ਮਿਲ ਜਾਣਗੇ, ਇਹ ਥੋੜ੍ਹੀ ਆ ਮੇਰੇ ਸਾਰੀ ਉਨੀ ਓ ਮਿਲ ਜੂਗੇ ਇੱਕ ਪਾਸੇ ਜਿਵੇਂ ਹੁਣ ਸੀ।
ਪਰ ਅਠਾਰਾਂ ਕਿੱਲੇ ਤੁਸੀਂ ਕਹਿ ਰਹੇ ਹੋ, ਜੇ ਆਪਾਂ ਅਰਬਨ ਐਸਟੇਟ ਦੇ ਹਿਸਾਬ ਨਾਲ ਦੇਖਦੇ ਹਾਂ ਤੁਹਾਨੂੰ ਅਠਾਰਾਂ ਸੌ ਗੱਜ ਦੇ ਵੀ ਦੇ ਦਿੱਤਾ ਜਾਏਗਾ, ਉਹ ਵੀ ਅਠਾਰਾਂ ਸੌ ਗੱਜ ਉਹਦਾ, ਤੇ ਦੋ ਸੌ ਕਮਰਸ਼ੀਅਲ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਦੋ ਸੌ ਕਮਰਸ਼ੀਅਲ ਤੁਹਾਨੂੰ ਮਿਲੇਗਾ ਹੀ, ਅਠਾਰਾਂ ਸੌ ਗੱਜ ਤੁਹਾਨੂੰ ਉਹਦਾ ਵੀ ਮਿਲੇਗਾ, ਤੇ ਹਰ ਕਿੱਲੇ ਦੇ ਪਿੱਛੇ ਤੁਹਾਨੂੰ ਦੋ ਸੌ ਗੱਜ ਜਿਹੜਾ ਹੈ ਕਮਰਸ਼ੀਅਲ ਵੀ ਤਾਂ ਮਿਲੇਗਾ ਹੀ।
ਇਹ ਤਾਂ ਹੁਣ ਕਹਿਣ ਦੀਆਂ ਗੱਲਾਂ ਨੇ, ਇਹਦੇ ਬਾਰੇ ਆਪਾਂ ਨੂੰ ਕੀ ਯਕੀਨ ਆ। ਜਿਹੜਾ ਜਿਵੇਂ ਹੁਣ ਆਪਣਾ ਪੰਜਾਬ ਦੇ ਸੀ ਐਮ ਨੇ, ਇਹਨਾਂ ਤੇ ਕੋਈ ਵਿਸ਼ਵਾਸ ਹੀ ਨਹੀਂ ਰਿਹਾ ਹੈਗਾ। ਇਹਨਾਂ ਦੀ ਗੱਲ ਤੇ ਨਾ ਜਮਾਂ ਵਿਸ਼ਵਾਸ ਨਹੀਂ ਹੈਗਾ ਇੱਕ ਪਰਸੈਂਟ ਵੀ।
ਵਿਸ਼ਵਾਸ ਨਹੀਂ ਰਿਹਾ ਤੁਹਾਨੂੰ? ਕਾਰਨ ਕੀ ਹੈ?
ਕਾਰਨ ਕਿ ਪਹਿਲਾਂ ਕਈ ਚੀਜ਼ਾਂ ਆਪਾਂ ਦੇਖ ਲਈਆਂ ਤਿੰਨ ਸਾਲ ਦੇ ਵਿੱਚ ਵਿੱਚ, ਜਿਹੜੀ ਵੀ ਗੱਲ ਇਹ ਕਹਿੰਦੇ ਨੇ ਉਹ ਚੀਜ਼ ਹੁੰਦੀ ਓ ਨਹੀਂ ਪੂਰੀ, ਬਾਅਦ ਚੋਂ ਪਿੱਛੇ ਹਟ ਜਾਂਦੇ ਨੇ।
ਬਾਪੂ ਜੀ, ਜ਼ਮੀਨ ਨਹੀਂ ਦੇਣੀ ਤੁਸੀਂ, ਕੀ ਕਾਰਨ ਕੀ?
ਬਿਲਕੁਲ ਨਹੀਂ ਜੀ। ਕਾਰਨ ਕਿ ਸਾਡੇ ਆਹ ਰੋਜੀ ਰੋਟੀ ਦਾ ਸਾਧਨ ਹੀ ਇਹੀ ਆ।
ਹੂੰ
ਅਸੀਂ ਆਪਦੇ ਬੱਚੇ ਪਾਲਦੇ ਹਾਂ, ਅਸੀਂ ਸਾਡੇ ਮਾਂ ਪਿਓ ਨੇ ਸਾਨੂੰ ਬਣਾ ਕੇ ਦਿੱਤੀ ਆ, ਅਸੀਂ ਉਹ ਜਾਇਦਾਦ ਕਿਵੇਂ ਨੂੰ ਵਿਗਾੜੀਏ? ਅਸੀਂ ਉਹਨੂੰ ਵੇਚਾਂਗੇ ਥੋੜ੍ਹਾ, ਅਸੀਂ ਆਪਦੀ ਜ਼ਮੀਨ ਜਾਇਦਾਦ ਉਹਦੀ ਰਾਖੀ ਕਰਾਂਗੇ ਅਸੀਂ।
ਅੱਛਾ,
ਮੈਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਕ- ਇਕਾਈ ਪ੍ਰਧਾਨ ਹਾਂ ਸ਼ੋਕਰਾਂ ਦਾ, ਅਤੇ ਬਿਲਕੁਲ ਨਹੀਂ ਵੇਚਾਂਗੇ ਅਸੀਂ।
ਤੁਸੀਂ ਨਹੀਂ ਜ਼ਮੀਨ, ਤੁਸੀਂ ਕਹਿੰਦੇ ਤੁਸੀਂ ਜ਼ਮੀਨ ਨਹੀਂ ਦੇਣੀ,
ਨਹੀਂ ਦੇਵਾਂਗੇ, ਬਿਲਕੁਲ ਨਹੀਂ ਦੇਵਾਂਗੇ, ਬਿਲਕੁਲ।
ਵੀਰ ਜੀ, ਜਿਹੜੀ ਤੁਸੀਂ ਗੱਲ ਕਰੀ ਸੀਗੀ ਵੀ ਭਗਵੰਤ ਮਾਨ ਵੀ ਕਹਿ ਰਿਹਾ ਵੀ ਜ਼ਮੀਨ ਦੇਣਗੇ, ਵੀ ਉਹ ਮੁੱਕਰ ਨਹੀਂ ਸਕਦੇ, ਉਹਦਾ ਸ਼ਰੇਆਮ ਸ਼ੋਅ ਪਤਾ ਜੀ। ਜਦ ਵੋਟਾਂ ਤੋਂ ਪਹਿਲਾਂ ਇਹਨੇ ਕਿੰਨੇ ਵਾਅਦੇ ਕੀਤੇ ਸੀਗੇ ਜੀ ਵੀ ਪੈਨਸ਼ਨਾਂ ਵਧਾਵਾਂਗੇ ਅਸੀਂ, ਸਾਰਾ ਕੁਝ ਕਰਾਂਗੇ। ਜਦੋਂ ਉਹ ਮੁੱਕਰ ਗਿਆ ਜੀ, ਇਹ ਤਾਂ ਬਹੁਤ ਵੱਡੀ ਗੱਲ ਆ। ਜ਼ਮੀਨਾਂ ਨਾਲ ਐਕਵਾਇਰ ਤਾਂ ਹੀ ਕਰਨ ਆ ਰਹੀ ਹੈ ਕੰਪਨੀ ਗਲਾਡਾ, ਜੇ ਇਹਨਾਂ ਨੇ ਸਹਿਮਤੀ ਦਿੱਤੀ ਹੈ ਪੰਜਾਬ ਸਰਕਾਰ ਨੇ।
ਪਰ ਚਲੋ ਉਹ ਤਾਂ ਡਾਕੂਮੈਂਟੇਸ਼ਨ ਹੈ, ਡਾਕੂਮੈਂਟਸ ਦੇ ਵਿੱਚ ਲਿਖਿਆ ਆਇਆ ਵੀ ਤੁਹਾਨੂੰ ਉਹਦੇ ਬਦਲੇ ਜ਼ਮੀਨ ਤਾਂ ਇਹਨਾਂ ਨੂੰ ਦੇਣੀ ਪਏਗੀ। ਪਰ ਉਹ ਗੱਲ ਹੈ ਵਾ ਕਿੱਥੇ ਉਹ ਵੀ ਗੱਲ ਤੁਸੀਂ ਆਪਣੀ, ਉਹ ਕਹਿੰਦੇ ਸੀ ਅਸੀਂ ਜੂਨ ਸੁਧਾਰਨਾ ਚਾਹੁੰਦੇ ਹਾਂ ਕਿਸਾਨਾਂ ਦੀ, ਤੁਹਾਨੂੰ ਲੱਗਦਾ ਤੁਹਾਡੀ ਜੂਨ ਸੁਧਰੇਗੀ?
ਨਹੀਂ, ਜੂਨ ਸਾਡੀ ਆਵੇ ਸਾਡੀ ਠੀਕ ਆ ਜੀ, ਸਾਡੀ ਪੱਧਰ ਜ਼ਮੀਨ ਆ ਸਾਡੀ, ਪਾਣੀ ਸਾਡੇ ਕੋਲ ਆ, ਅਸੀਂ ਵਧੀਆ ਟੌਪ ਦੀ ਖੇਤੀ ਕਰ ਰਹੇ ਹਾਂ ਜੀ।
ਪਹਿਲੇ ਵਧੀਆ ਸਾਡੇ।
ਹੂੰ
ਸਰਕਾਰ ਸਾਨੂੰ ਉਜਾੜਨਾ ਹੀ ਚਾਹੁੰਦੀ ਹੈ ਇਹ। ਅਸੀਂ ਉੱਜੜ ਗਏ ਫਿਰ ਕੀ ਮੰਨ ਲਓ ਸਾਡਾ ਰਹਿ ਜੂਗਾ ਜੀ। ਹੁਣ ਸਾਡੀ ਜੱਦੀ ਜ਼ਮੀਨ ਸਾਡੀ ਗਾਂਹ ਪ੍ਰਾਪਰਟੀ ਹੈ ਜਵਾਕਾਂ ਦੀ, ਇਹ ਵੀ ਅਸੀਂ ਛੱਡ ਕੇ ਚੱਲਣੀ ਗਾਂਹ ਜਵਾਕਾਂ ਨੇ ਸਾਂਭਣੀ ਆ, ਸਾਡੀ ਪ੍ਰਾਪਰਟੀ ਹੈ ਜ਼ਮੀਨ। ਅਸੀਂ ਕਿਸੇ ਹਾਲਤ ਦੇ ਵਿੱਚ ਜ਼ਮੀਨ ਜਾਣ ਨਹੀਂ ਦੇਵਾਂਗੇ ਜੀ, ਚਾਹੇ ਕਿਉਂ ਨਾ ਸਾਨੂੰ ਮਰਨਾ ਪੈ ਜਾਵੇ।
ਅਸੀਂ ਇਸ ਤੱਕ ਲੜਾਂਗੇ, ਲੜਾਂਗੇ।
ਲੜੋਗੇ?
ਹਾਂਜੀ।
ਤਾਂ ਬਾਈ ਜੀ ਨਾਲ ਗੱਲਬਾਤ ਕੀਤੀ ਆ ਤੇ ਕਹਿੰਦੇ ਅਸੀਂ ਜ਼ਮੀਨ ਜਿਹੜੀ ਆ ਉਹ ਆਪਣੀ ਨਹੀਂ ਜਾਣ ਦੇਵਾਂਗੇ। ਤਾਂ ਅਸਲ ਦੇ ਵਿੱਚ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਜ਼ਰੂਰ ਕਿਤੇ ਨਾ ਕਿਤੇ ਲੱਗਦਾ ਵੀ ਅ, ਇਹ ਗੱਲ ਕਹਿੰਦੇ ਆ ਵੀ ਸਾਡੀਆਂ ਜ਼ਮੀਨਾਂ ਅੱਜ ਦੀਆਂ ਨਹੀਂ ਆ, ਬਹੁਤ ਪੁਰਾਣੀਆਂ ਜ਼ਮੀਨਾਂ ਆ, ਅਸੀਂ ਅੱਜ ਦੇ ਇਸ ਦੇ ਮਾਲਕ ਨਹੀਂ ਆ। ਸਾਡੇ ਪਿਓ ਦਾਦੇ ਜਿਹੜੇ ਆ ਉਹਨਾਂ ਨੇ ਇਸ ਜ਼ਮੀਨ ਤੇ ਮਿਹਨਤ ਕੀਤੀ, ਇਹਨੂੰ ਉਪਜਾਊ ਕੀਤਾ, ਇਹਨੂੰ ਪੱਧਰ ਕੀਤਾ, ਤੇ ਹੁਣ ਸਾਡੇ ਤੋਂ ਕਿਹਾ ਜਾਂਦਾ ਵੀ ਇਹ ਜ਼ਮੀਨਾਂ ਲੈ ਲਓ ਤੇ ਇੱਥੇ ਕੰਕਰੀਟ ਵਿਛਾ ਵਿਛਾ ਕੇ ਤੁਹਾਨੂੰ ਜਿਹੜਾ ਹੈ ਅਸੀਂ ਅਰਬਨ ਐਸਟੇਟ ਬਣਾ ਕੇ ਦੇਵਾਂਗੇ, ਤਾਂ ਸਾਨੂੰ ਇਹੋ ਜਿਹੀ ਅਰਬਨ ਐਸਟੇਟ ਜਿਹੜੀ ਹੈ ਉਹ ਨਹੀਂ ਚਾਹੀਦੀ। ਸੋ ਹੋਰ ਵੀ ਖਬਰਾਂ ਤੁਹਾਨੂੰ ਇਸ ਦੇ ਰਿਲੇਟਡ ਜਿਹੜੀਆਂ ਉਹ ਸਾਂਝੀ ਕਰਦਾ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।